ਇਸ ਟਾਈਮ ਮੈਂ ਮੌਜੂਦਾ ਪਿੰਡ ਹੈ ਜੀ ਮੇਰਾ ਪੱਕੀ, ਰੇਲਵੇ ਸਟੇ- ਸਟੇਸ਼ਨ ਪੰਜਾਬ। ਪੰਜਾਬ ਦੇ ਵਿੱਚ ਪੱਕੀ ਇੱਕ ਹੀ ਆ ਰੇਲਵੇ ਸਟੇਸ਼ਨ। ਮੈਂ ਹੈਗਾ ਜੀ, ਮੇਰੀ ਪਾਰਟੀ ਹੈਗੀ ਆ ਕਿਸਾਨ ਆਜ਼ਾਦ ਕਿਸਾਨ ਮੋਰਚਾ ਦਾ ਮੈਂ ਵਾਈਸ ਪ੍ਰਧਾਨ ਹਾਂ।
ਅੱਜ ਦਾ ਜਿਹੜਾ ਕਿਸਾਨ ਮੋਰਚਾ ਲੱਗਾ ਹੈ, ਸੰਯੁਕਤ ਕਿਸਾਨ ਮੋਰਚਾ ਜਿਹੜਾ, ਇਹਦੇ ਵਿੱਚ ਪੰਜਾਬ ਸਰਕਾਰ ਦਾ ਕੀ ਰੋਲ ਹੈਗਾ?
ਹਾਂਜੀ। ਇਹ ਖੱਟੇ ਭੂੰਡ ਆ ਜੀ, ਬਾਅਦ 'ਚ ਤੁਹਾਨੂੰ ਮੈਂ ਗੱਲਾਂ ਕਰਦਾ, ਦੱਸਦਾ ਨਾ ਦੀਆਂ। ਖੱਟੇ ਭੂੰਡ ਮੈਂ ਤਾਂ ਇਹਨਾਂ ਦਾ ਨਾਂ ਰੱਖਿਆ ਹੈ, ਬਾਬਿਆਂ ਦੇ ਨਾਂ ਤੇ, ਸ਼ਹੀਦ ਭਗਤ ਸਿੰਘ ਜੀ ਦੇ ਨਾਂ ਤੇ ਇਹਨਾਂ ਸਾਡੇ ਨਾਲ ਠੱਗੀ ਮਾਰੀ ਆ। ਉਸ ਉਸ ਚੀਜ਼ ਦੇ ਵਿੱਚ ਮੈਂ ਵੀ ਸ਼ਰੀਕ ਆ। ਇਹਦੀਆਂ ਨਾਲ ਵੋਟਾਂ ਪਾਈਆਂ ਲੰਬੀ ਹਲਕੇ ਤੋਂ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਮੇਰੇ ਨਾਲ ਭਰਾ, ਮੈਂ ਉਹਦੀ ਬੜੀ ਇਹਦੀ ਇੱਜ਼ਤ ਕਰਦਾ, ਹਾਲਾਂਕਿ ਮੈਂ ਕਾਂਗਰਸ ਹੋਣ ਦੇ ਨਾਤੇ ਇਹਨੂੰ ਵੋਟਾਂ ਪਾਈਆਂ। ਮੈਂ ਨਹੀਂ ਪਾਈਆਂ, ਮੇਰੇ ਬੱਚਿਆਂ, ਧੀਆਂ, ਪੁੱਤਰਾਂ, ਮੇਰੀਆਂ ਮਾਂ ਬਾਪ ਨੇ ਪਾਈਆਂ।
ਜਿਹੜਾ ਕਿਸਾਨ ਮੋਰਚਾ ਲੱਗਾ ਹੈ, ਇਹਦੇ ਵਿੱਚ ਕਿੰਨੀਆਂ ਕੁ ਜਥੇਬੰਦੀਆਂ ਜਿਹੜੀਆਂ ਹੈਗੀਆਂ ਸੰਯੁਕਤ ਤੌਰ ਤੇ ਇਹਨਾਂ ਨੇ ਕੀਤਾ ਕੰਮ ਕਰਨ ਲਈਆਂ ਨੇ?
ਸਾਰਾ ਸ਼ੋਕ ਜੀ, ਇਹ ਚ ਕੋਈ ਸਾਡੀ ਜਥੀਆਂ ਬੰਦੀਆਂ ਨਹੀਂ ਹੈ। ਅਸੀਂ ਤਾਂ ਮਾਰੇ ਗਏ ਗਰੀਬ ਭਗਤ, ਰੁਲ ਗਏ। ਪਹਿਲੋਂ ਸਾਡੇ ਨਾਲ ਠੱਗੀ ਮਾਰ ਗਿਆ ਮੋਦੀ, ਝੂਠ ਮਾਰ ਕੇ ਵੀ ਆਹ ਦਿੰਨੇ ਆ, ਉਹ ਲੈਨੇ, ਕੁਛ ਨਹੀਂ ਦਿੱਤਾ। ਜਿਹੜੇ ਪਹਿਲੇ ਸਾਡੇ ਲੀਡਰ ਵਿਕਾਊ ਟੋਲਾ ਵਿਕ ਗਿਆ, ਇਹਦੀ ਕੀ ਜ਼ਰੂਰਤ ਨਾ ਦੇਵੇਗਾ। ਇਸ ਟਾਈਮ ਤੇ ਬਾਪੂ ਡੱਲੇਵਾਲ ਜੀ, ਸਰ ਸਵਰਨ ਸਿੰਘ ਪੰਧੇਰ ਬੈਠੇ ਨੇ। ਕਿਸਾਨ ਯੂਨੀਅਨ ਦਾ ਮੇਰੇ ਵੱਲੋਂ ਫੁੱਲ ਸਮਰਥਨ ਹੈ। ਮੇਰਾ ਪ੍ਰਧਾਨ ਹੈ ਮੇਰਾ ਪੁੱਤਰ ਚੌਧਰੀ ਮਨੋਜ ਕੁਮਾਰ ਗੁਦਾਰਾ ਜੀ, ਅਬੋਹਰ ਵਾਸੀ।
ਹਰਿਆਣਾ ਸਰਕਾਰ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਕਿਸਾਨਾਂ ਤੇ।
ਪੂਰਾ ਹੀ ਪੂਰਾ ਗੋਲੀਆਂ ਮਰਾਈਆਂ, ਮੇਰੇ ਪੁੱਤਰ ਮਾਰੇ, ਮੇਰੇ ਬੱਚੇ ਮਾਰੇ, ਸਾਡੇ ਬਾਪੂ ਮਾਰੇ ਨਾ। ਤੇ ਇੱਕ ਤੁਹਾਡੀ ਮਿਹਰਬਾਨੀ ਸਾਰੇ ਮੀਡੀਆ ਦੀ, ਪ੍ਰਿੰਟ ਦੀ, ਪ੍ਰੈਸ ਦੀ, ਸਾਨੂੰ ਪਤਾ ਸਾਡੇ ਫੰਡਾਮੈਂਟਲ ਰਾਈਟ ਕੀ ਨੇ। ਇੱਕ ਸ਼ਹਿਰੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਰਮਤਾ ਹੈ ਸ਼ਹਿਰੀਆਂ ਵਾਸੀਆਂ ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਬੀਬੀਆਂ ਬਾਪੂਆਂ ਨੂੰ, ਇਹ ਆਦਾ ਬਿਜ਼ਨਸ ਲਾਈ ਜਾਂਦੇ। ਹੁਣ ਵੇਖੋ, ਸਾਡੀ ਐਜੀਟੇਸ਼ਨ ਦੇ ਵਿੱਚ ਇਕੱਲਾ ਸਾਡਾ ਨਹੀਂ ਢਿੱਡ ਭਰਨਾ, ਤੁਹਾਡਾ ਹੀ ਭਰਦੇ, ਤੁਹਾਡੇ ਪਿੱਛੇ ਰੋਲਦੇ, ਕਮਾਉਣੇ ਅਸੀਂ ਆ, ਖਾਂਦੇ ਤੁਸੀਂ ਜੇ, ਬੱਚੇ ਸਾਡੇ ਬਾਰਡਰਾਂ ਤੇ ਮਰਦੇ। ਅਸੀਂ ਆਏ ਜੀ ਲਾਹੌਰ ਤੋਂ, ਮੈਂ ਮੇਰੇ ਦਾਦਾ ਜੀ ਸਾਰ ਸਦਾਗਰ ਸਿੰਘ ਵਲਦ ਸਰਦਾਰ ਕੇਹਰ ਸਿੰਘ ਵਲਦ ਸਰਦਾਰ ਕਸ਼ਮੀਰ ਸਿੰਘ ਸੰਧੂ ਵਾਸੀ ਬੱਦੋਕੇ, ਇਸ ਟਾਈਮ ਮੌਜੂਦਾ ਮਾਡਲ ਟਾਊਨ ਲਾਹੌਰ। ਮੈਂ ਹੈਗਾ ਜੀ ਆਪਣਾ ਸਰਦਾਰ ਕਸ਼ਮੀਰ ਸਿੰਘ ਸੰਧੂ ਨੰਬਰਦਾਰ ਜਿਹਦਾ ਕੁੱਕੂ ਸੰਧੂ ਨੰਬਰਦਾਰ। ਅੱਗੇ ਮੇਰਾ ਪੁੱਤਰ ਹੈ ਜੀ, ਮੇਰੀ ਬੇਟੀ ਹੈ ਕੀ ਹੈ ਅਸ਼ੋਕ ਜੀ। ਸਾਡੇ ਨਾਲ ਧੱਕੇ ਹੋਏ, ਪਾਕਿਸਤਾਨ ਸਾਡਾ ਸਿਰ ਵੱਢ ਕੇ ਨਾ ਬਣਾ ਦਿੱਤਾ, ਫਿਰ ਸਾਡੀਆਂ ਨਾ ਬਾਹਾਂ ਵੱਢ ਕੇ ਹਿਮਾਚਲ ਬਣਾ ਦਿੱਤਾ, ਲੱਤਾਂ ਵੱਢ ਕੇ ਸਾਡਾ ਨਾ ਪੰਜਾਬ ਹਰਿਆਣਾ ਬਣਾ ਦਿੱਤਾ। ਸਾਡਾ ਇਕੱਲਾ ਧੜ ਪੰਜਾਬ ਦਾ ਬੁੜਕਦਾ ਫਿਰਦਾ ਆ। ਇਕੱਠੇ ਇਕੱਠੇ ਹੋਵਾਂਗੇ ਇੱਕ ਦਿਨ, ਹੋ ਗਏ ਹੋਵਾਂਗੇ ਨਹੀਂ ਗੇ।
ਤੁਹਾਡਾ ਮਤਲਬ ਹੈ ਕਿ ਪੰਜਾਬ ਦੇ ਟੋਟੇ ਟੋਟੇ ਕਰ ਕੀਤੇ ਆ, ਚਾਹੇ ਉਹ ਸੈਂਟਰ ਸਰਕਾਰ ਸੀ, ਚਾਹੇ ਉਹ ਸਟੇਟ ਗੌਰਮੈਂਟ ਹੈਗੀ ਸੀ, ਜੋ ਵੀ ਕੁਛ ਜਿੰਨੀਆਂ ਵੀ ਸਟੇਟ ਮਤਲਬ ਗੌਰਮੈਂਟ ਆਈਆਂ, ਉਹਨਾਂ ਨੇ ਪੰਜਾਬ ਦੇ ਹੀ ਟੋਟੇ ਕੀਤੇ ਆ।
ਨਹੀਂ, ਪੰਜਾਬ ਦੇ ਨਹੀਂ, ਪੰਜਾਬੀ ਨੂੰ ਮਾਰਦੇ ਆ, ਪੰਜਾਬੀ ਮਾਂ ਨੂੰ। ਇਹ ਪਤਾ ਕੀ ਕਰਦੇ ਅਸ਼ੋਕ ਜੀ, ਤੁਸੀਂ ਬੜੇ ਸੁਲਝੇ ਤੇ ਸਿਆਣੇ ਪੱਤਰਕਾਰ ਜੀ। ਹਾਂਜੀ, ਕਿਉਂ ਅਸੀਂ ਜੱਟ ਬੰਦੇ ਅੰਗੂਠਾ ਛਾਪ, ਸਾਨੂੰ ਕੀ ਪਤਾ ਕੀ ਹੁੰਦਾ। ਵੇਖੋ ਇਹਦਾ ਕਿੰਨੋ ਰੱਖਿਆ ਵਾ, ਚਾਕੂ ਰੱਖਿਆ। ਇਹਨਾਂ ਹਰਾਮਜ਼ਾਦਿਆਂ ਸਾਥੋਂ ਦੋ ਰੁਪਈਏ ਕਿਲੋ ਲੈਣ, ਸੜਕਾਂ 'ਤੇ ਸੁੱਟਿਆ। ਜਦੋਂ ਸਾਡੀ ਫਸਲ ਆ ਜਾਂਦੀ ਹੈ ਉਸੇ ਟਾਈਮ ਇਹ ਜ਼ੀਰੋ ਕਰ ਦਿੰਦੇ। ਜਿੱਦਣ ਇਹਨਾਂ ਹਰਾਮਜ਼ਾਦਿਆਂ ਕੋਲ ਸਟੋਰ ਹੋ ਜਾਂਦੀ, ਅੱਗ ਲਾ ਦਿੰਦੇ ਕੋਈ ਵੀ ਫਸਲ। ਇਹ ਨਹੀਂ ਇੱਕ ਐਮ ਐਸ ਪੀ ਦੀ ਕੱਲਿਆ ਰੌਲਾ ਨਹੀਂਗਾ, ਰੌਲਾ ਇਹਨਾਂ ਗੱਲਾਂ ਦਾ ਪੁੱਛੋ।
ਟੋਟ ਕਿੰਨੀਆਂ ਮੰਗਾਂ ਹੈਗੀਆਂ ਤੁਹਾਡੀਆਂ ਜਿਹੜੀਆਂ ਇਹਨਾਂ ਨੇ?
ਕੋਈ ਮੰਗ ਨਹੀਂ ਸਾਡੀ, ਬਿਲਕੁਲ ਹੀ ਬਕਵਾਸ ਕਰਦੇ, ਝੂਠ ਮਾਰਦੇ ਹਰਾਮਜ਼ਾਦੇ।